ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਹੀ ਮੁਬਾਰਕਾਂ, ਕਿਉਂਕਿ ਤੁਸੀਂ ਇੱਕ ਚੌਥਾ ਸਤੰਭ ਹੋ ਸਾਰੇ ਸਾਡੇ ਹਿੰਦੁਸਤਾਨ ਦਾ ਔਰ ਖਾਸ ਤੌਰ ਤੇ ਪੰਜਾਬ। ਸਾਡੇ ਮਾਨਯੋਗ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਔਰ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਦੀਵਾਲੀ ਅਤੇ ਬੰਦੀ ਛੋੜ ਦੀਆਂ ਤੁਹਾਨੂੰ ਸਾਰਿਆਂ ਨੂੰ ਔਰ ਪੰਜਾਬ 'ਚ ਰਹਿੰਦੇ ਲੋਕਾਂ ਨੂੰ, ਹਮ- ਹਿੰਦੁਸਤਾਨ ਦੇ ਵਿੱਚ ਔਰ ਹਿੰਦੁਸਤਾਨ ਤੋਂ ਬਾਹਰ ਰਹਿੰਦੇ ਪੰਜਾਬੀਆਂ ਨੂੰ ਵੀ ਇਸ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਉਹ ਦੀਵਾਲੀ ਦੀ ਪ੍ਰਥਾ ਜਿਹੜੀ ਅਜੇ ਤੱਕ ਚੱਲੀ ਆ ਰਹੀ ਹੈ, ਅਸੀਂ ਸਾਰੇ, ਕਿਉਂਕਿ ਸਾਡੇ ਪੰਜਾਬ ਦੀ ਇੱਕ ਬਹੁਤ ਵੱਡੀ ਖੂਬਸੂਰਤੀ ਹੈ, ਅਸੀਂ ਪੰਜਾਬ ਵਾਸੀ ਸਾਰੇ ਇਕੱਠੇ ਹੋ ਕੇ ਕੋਈ ਵੀ ਤਿਉਹਾਰ ਹੋਵੇ ਮਨਾਉਂਦੇ ਹਾਂ। ਅੱਜ ਸਾਰੇ ਅਸੀਂ ਪੰਜਾਬ ਦੇ ਲੋਕ ਇਕੱਠੇ ਹੋ ਕੇ ਦੀਵਾਲੀ ਮਨਾ ਰਹੇ ਹਾਂ। ਮੈਂ ਜਿੱਥੇ ਮੁਬਾਰਕਬਾਦ ਦਿੱਤੀ, ਆਸ ਕਰਾਂਗੇ ਕਿ ਆਪਾਂ ਆਉਣ ਵਾਲੇ ਟਾਈਮ ਵਿੱਚ ਇਸ ਤਰ੍ਹਾਂ ਹੀ ਪੰਜਾਬ ਸਾਡਾ ਰੰਗਲਾ ਪੰਜਾਬ, ਖੇਡਦਾ ਪੰਜਾਬ, ਪ੍ਰਫੁੱਲਤ ਪੰਜਾਬ ਬਣੇ, ਜਿਸ ਦੇ ਵਿੱਚ ਜੋ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਸੁਪਨਾ ਹੈ ਪੰਜਾਬ ਰੰਗਲਾ ਪੰਜਾਬ ਦਾ, ਉਹ ਸੁਨਹਿਰੀ ਪੰਜਾਬ ਬਣੇ। ਮੈਂ ਸਾਰੇ ਸਾਰੇ ਲੋਕਾਂ ਨੂੰ ਜਿੱਥੇ ਮੁਬਾਰਕ ਵਧਾਈ ਦਿੱਤੀ ਹੈ, ਇੱਕੋ ਹੀ ਆਸ ਹੈ ਕਿ ਪ੍ਰਭੂ ਕਿਰਪਾ ਕਰਨ, ਮਹਾਮਾਈ ਕਿਰਪਾ ਕਰੇ, ਸਾਰੇ ਦਿਨ ਦੁਗਣੀ ਚਾਰ ਰਾਤ ਚੌਗੁਣੀ ਤਰੱਕੀ ਕਰਨ ਔਰ ਆਪਾਂ ਜਿੰਨੇ ਵੀ ਹੈ ਹੱਸ ਖੇਡ ਕੇ ਅਗਲਾ ਟਾਈਮ ਬਿਤਾਈਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਇੱਕ ਮੈਸੇਜ ਜ਼ਰੂਰ ਦੇਣਾ ਚਾਹਾਂਗਾ ਕਿ ਜਿਹੜਾ ਦੀਵਾਲੀ ਦਾ ਤਿਉਹਾਰ ਹੈ, ਇਹ ਪਟਾਕੇ ਦਾ ਤਿਉਹਾਰ ਮਨਾਉਂਦੇ ਨੇ। ਮੈਂ ਬੇਨਤੀ ਕਰੂੰਗਾ ਕਿ ਆਪਾਂ, ਕਿਉਂਕਿ ਪਟਾਕਿਆਂ ਦੇ ਨਾਲ ਪੋਲਿਊਸ਼ਨ ਬਹੁਤ ਫੈਲਦਾ, ਆਪਾਂ ਇਹਦੇ- ਇਸ ਤੋਂ ਥੋੜ੍ਹਾ ਬਚਾਅ ਕਰਨਾ, ਕਿਉਂਕਿ ਇੱਕ ਹੈਲਥ ਦੀ ਹੈਲਥ ਦਾ ਨੁਕਸਾਨ ਹੁੰਦਾ, ਦੂਸਰਾ ਵਾਤਾਵਰਨ ਖਰਾਬ ਹੁੰਦਾ। ਅਸੀਂ ਗ੍ਰੀਨ ਦੀਵਾਲੀ ਮਨਾਈਏ, ਗ੍ਰੀਨ ਦੀਵਾਲੀ ਮਨਾ ਕੇ ਆਪਾਂ ਇੱਕ ਮੈਸੇਜ ਦਈਏ ਔਰ ਆਪਣੀ ਸਿਹਤ ਦਾ ਖਿਆਲ ਕਰੀਏ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਡੇ ਮਹੰਤਾਂ ਸੰਤਾਂ ਵੱਲੋਂ ਦੀਵਾਲੀ ਦੀਆਂ ਬਹੁਤ-ਬਹੁਤ ਸ਼ੁਭ ਕਾਮਨਾਏਂ। ਮੈਂ ਭੋਲੀ ਮਹੰਤ, ਡੇਰਾ ਸਲੇਮ ਟਾਬਰੀ, ਅਖਿਲ ਕਿੰਨਰ ਭਾਰਤੀ ਕਿੰਨਰ ਸਮਾਜ ਕਿੰਨਰ ਅਖਾੜੇ ਤੋਂ ਤੋਂ ਆਪਣਾ ਜਿਹੜਾ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਔਰ ਆਪਣੇ ਦੇਸ਼ ਵਾਸੀਆਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਵੱਧ ਤੋਂ ਵੱਧ ਜਿਹੜਾ ਦੀਵਾਲੀ ਦਾ ਜਿਹੜਾ ਵਾ ਤਿਉਹਾਰ, ਆਪਣੇ ਬੱਚਿਆਂ ਨੂੰ ਪਟਾਕਿਆਂ ਤੋਂ ਦੂਰ ਰੱਖੋ, ਕਿਉਂਕਿ ਦੀਪ ਦੀਪਮਾਲਾ ਜਿਸ ਟਾਈਮ ਤੇ ਸ਼੍ਰੀ ਰਾਮਚੰਦਰ ਜੀ ਆਪਣਾ ਪਾਪ ਦਾ ਨਾਸ਼ ਕਰਕੇ ਔਰ ਅਯੋਧਿਆ ਨਗਰੀ ਦੇ ਵਿੱਚ ਉਹਨਾਂ ਨੇ ਪੈਰ ਪਾਇਆ ਸੀ, ਤੋ ਦੀਵੇ ਦੇ ਵਿੱਚ ਤੇਲ ਪਿਆ, ਦੀਵੇ ਜਗਾਏ ਔਰ ਜਗਮਗ ਸਾਰੀ ਜਿਹੜੀ ਆ ਹਿੰਦੁਸਤਾਨ ਜਗਮਗਾ ਉੱਠਿਆ ਸੀਗਾ। ਤੋ ਜ ਵੱਧ ਤੋਂ ਵੱਧ ਜਿਹੜਾ ਤੇਲ ਦੀਵੇ ਦੇ ਵਿੱਚ ਪਾ ਕੇ ਉਹ ਜਗਾਓ ਔਰ ਗਰੀਨ ਗਰੀਨ ਦੀਵਾਲੀ ਗਰੀਨ ਦੀਵਾਲੀ ਮਨਾਓ। ਦੇਖੋ, ਪਟਾਕਿਆਂ ਦੇ ਨਾਲ ਪ੍ਰਦੂਸ਼ਣ, ਫਿਰ ਆਪਣੇ ਜਿਹੜੇ ਵੱਡੇ ਬਜ਼ੁਰਗ ਹੈ, ਛੋਟੇ ਬੱਚੇ ਨੇ, ਹਨਾ, ਉਹਨਾਂ ਨੂੰ ਵੀ ਆਪਣਾ ਪਟਾਕਿਆਂ ਤੋਂ ਆਪਣਾ ਐਲਰਜੀ, ਬਜ਼ੁਰਗਾਂ ਨੂੰ ਵੀ ਕਈਆਂ ਨੂੰ ਖਾਂਸੀ ਖੰਘ ਹੁੰਦੀ ਹੈ। ਇਹ ਸਾਰੀ ਚੀਜ਼ ਦਾ ਧਿਆਨ ਰੱਖਣਾ ਔਰ ਆਪਣਾ ਜਿਹੜਾ ਵਾ ਦੀਵਾਲੀ ਦਾ ਇਹ ਮੌਕਾ ਆ, ਇਹ ਇੱਕ ਦੀਵਾਲੀ ਜਾਵੇ, ਹਜ਼ਾਰਾਂ ਹੀ ਦੀਵਾਲੀਆਂ ਆਉਣ। ਇਸ ਦੀਵਾਲੀ ਨੂੰ ਜਿਹੜਾ ਆਪਣਾ ਬਿਲਕੁਲ ਸ਼ਾਂਤ ਢੰਗ ਦੇ ਨਾਲ, ਨਾ ਕਿ ਪਟਾਕੇ ਨਾਲ ਬੰਬ ਚਲਾ ਕੇ, ਇਹ ਉਹਦੇ ਨਾਲ ਪ੍ਰਦੂਸ਼ਣ ਵੀ ਖਰਾਬ ਹੁੰਦਾ ਆ ਔਰ ਬਜ਼ੁਰਗਾਂ ਦੀ ਸਿਹਤ, ਬੱਚਿਆਂ ਦੀ ਸਿਹਤ ਖਰਾਬ ਹੁੰਦੀ ਹੈ। ਤੋ ਸਾਡਾ ਕਹਿਣਾ ਇਹ ਹੈ ਔਰ ਸਾਰੇ ਲੁਧਿਆਣਾ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਬੱਚਿਆਂ ਵਾਲਿਆਂ ਦੇ ਬੱਚੇ ਰਾਜੀ ਰਹਿਣ, ਕਾਰੋਬਾਰ ਵਾਲਿਆਂ ਦਾ ਕਾਰੋਬਾਰ ਚੱਲੇ ਔਰ ਆਪਣਾ ਸਾਰੀ ਦੁਨੀਆ ਦੀ ਭਲਾ ਹੋਵੇ, ਖੈਰ ਹੋਵੇ, ਮਾਤਾ ਲక్ష్ਮੀ ਦਾ ਵਾਸ ਘਰ ਘਰ ਹੋਵੇ। ਔਰ ਸ਼ਰਾਬ ਔਰ ਮੀਟ ਆਂਡੇ ਦਾ ਬਿਲਕੁਲ ਆਪਣਾ ਪਰਹੇਜ਼ ਰੱਖੋ। ਜਿਹੜੇ ਖਾਂਦੇ ਪੀਂਦੇ ਵੀ ਹੈ, ਉਹ ਵੀ ਆਪਣਾ ਨਾ ਇਹ ਆਪਣਾ ਦੋ ਚਾਰ ਦਿਨ ਜਿਹੜਾ ਮਾ- ਮਾਤਾ ਲక్ష్ਮੀ ਦੀ ਪੂਜਾ ਕਰਨ, ਤਾਂ ਕਿ ਉਹਨਾਂ ਦੇ ਘਰ ਦੇ ਵਿੱਚ ਮਾਤਾ ਲక్ష్ਮੀ ਦਾ ਪ੍ਰਵੇਸ਼ ਹੋਵੇ। ਧੰਨਵਾਦ। ਜੈ ਮਾਤਾ ਦੀ, ਜੈ ਸ਼੍ਰੀ ਰਾਮ।
ਮੇਰਾ ਨਾਮ ਆ ਜੀ ਹਰਮਿੰਦਰ ਸਿੰਘ ਛਿੰਦਾ, chairman milk plant Ludhiana, director Milkfed Punjab. ਅਤੇ ਮੈਂ ਇਹ ਚਾਹੁੰਦਾ ਵੀ ਸਭ ਜਿੰਨੀ ਆਪਣਾ ਪੰਜਾਬ ਵਾਸੀ ਨੇ, ਸਾਰਿਆਂ ਨੂੰ ਦੀਵਾਲੀ ਅਤੇ ਗੁਰਪੁਰਬ ਦੀਆਂ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਬਹੁਤ ਪਰਮਾਤਮਾ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਬਖਸ਼ੇ, ਗੁਰੂ ਮਹਾਰਾਜ ਹਰੇਕ ਨੂੰ ਸ਼ਕਤੀ ਬਖਸ਼ੇ, ਇੱਜ਼ਤ ਬਖਸ਼ੇ।
Pushpal Singh Talwara, director milk plant Ludhiana. ਇਸ ਤੋਂ ਪਹਿਲਾਂ ਮੈਂ ਚੇਅਰਮੈਨ ਹਾਂ ਮਾਰਕੀਟ ਕਮੇਟੀ ਸਿੱਧਵਾਂ ਬੇਟ ਦੇ। ਮੈਂ ਵੇਰਕਾ ਅਤੇ ਜਿੰਨੇ ਵੀ ਮੁਲਾਜ਼ਮ ਸਾਹਿਬਾਨ ਆ, ਸਮੁੱਚੇ ਸਟਾਫ ਦਾ, ਸਾਰਿਆਂ ਨੂੰ, ਤੁਹਾਨੂੰ ਪ੍ਰੈਸ ਨੂੰ ਅਤੇ ਜਿੰਨਾ ਵੇਰਕਾ ਦੇ ਨਾਲ ਜੁੜੇ ਹੋਏ ਆ ਕਿਸਾਨ ਵੀਰ ਆ, ਚਾਹੇ ਉਹ ਦੁਕਾਨਦਾਰ ਵੀਰ ਆ, ਸਾਰਿਆਂ ਨੂੰ ਮਿਲਕ ਪਲਾਂਟ ਲੁਧਿਆਣਾ ਦੇ ਡਾਇਰੈਕਟਰ ਹੋਣ ਨਾਤੇ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਜਿਸ ਦਿਨ ਬੰਦੀ ਛੋੜ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਹੋ ਕੇ ਆਏ ਆ, ਸਾਰਿਆਂ ਦੇ ਇਸ ਮੌਕੇ 'ਤੇ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਕਿ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ।
ਮੈਂ Gurbaksh Singh Gujarwal, director milk
ਮਿਲੇ ਆ।
ਉੱਚੀ ਬੋਲੋ ਜੀ।
plant Ludhiana, Diwali ਅਤੇ ਬੰਦੀ ਛੋੜ ਦਿਹਾੜੇ 'ਤੇ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਆਪਣੇ ਮੁਲਾਜ਼ਮਾਂ ਨੂੰ ਵੀ ਸਭ ਕੋਲੋਂ ਵਧਾਈ ਦਿੰਦਾ।